ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨ ਪਿਆ ਕਰਨਾ ਪਿਆ ਹੈ। ਗੁਰੂ ਨਾਨਕ ਸਾਹਿਬ ਜੀ ਨੇ ਚਾਰ ਉਦਾਸੀਆਂ ਕੀਤੀਆਂ ਤੇ ਉਹ ਸੌਖੀਆਂ ਜਿਹੀਆਂ ਨਹੀਂ, ਉਹ ਕਰਕੇ ਆ ਗਏ। ਬੜਾ ਸੰਘਰਸ਼ ਕਰਿਆ ਗੁਰੂ ਨਾਨਕ ਪਾਤਸ਼ਾਹ ਜੀ ਨੇ।
ਜਾਵੇ ਨਿਹਾਲ ਹੋ ਜਾਵੇ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਭਾਵੇ।
ਸਤਿ ਸ੍ਰੀ ਅਕਾਲ। ਖਾਲਸਾ ਵਾਹਿਗੁਰੂ। ਸਜਾਓ ਜੀ, ਸਜਾਓ। ਆ ਪਹਿਲਾਂ ਚੱਕਣ ਦੋ ਸੰਗਤ ਨੂੰ। ਸਸਤੇ ਸੰਤੋਖੋ ਬਈ। ਫਿਰ ਗੁਰੂ ਨਾਨਕ ਪਾਤਸ਼ਾਹ ਜੀ ਦਾ ਵਿਰੋਧ ਵੀ ਹੁੰਦਾ ਰਿਹਾ। ਆ ਸਾਖੀਆਂ ਅਨੇਕਾਂ ਪੜ੍ਹਦੇ ਆ, ਇਤਿਹਾਸ ਪੜ੍ਹ ਲਈਏ, ਗੁਰੂ ਨਾਨਕ ਪਾਤਸ਼ਾਹ ਪਾਤਸ਼ਾਹ ਜੀ ਦਾ ਜੀਵਨ ਵਰਤਾਂਤ ਪੜ੍ਹ ਲਈਏ, ਸੌ ਸਾਖੀ ਪੜ੍ਹ ਲਈਏ, ਗੁਰੂ ਨਾਨਕ ਸਾਹਿਬ ਜੀ ਦਾ ਬਹੁਤ ਵਿਰੋਧ ਹੁੰਦਾ ਰਿਹਾ ਵੱਡੇ ਪੱਧਰ ਤੇ। ਦਰਅਸਲ ਗੁਰੂ ਨਾਨਕ ਦਾ ਵਿਰੋਧ ਨਹੀਂ, ਗੁਰੂ ਨਾਨਕ ਦੇ ਉਹਨਾਂ ਬੋਲਾਂ ਦਾ, ਉਹਨਾਂ ਬਚਨਾਂ ਦਾ, ਸੱਚੇ ਬਚਨਾਂ ਦਾ ਤੇ ਸੱਚ ਦਾ ਵਿਰੋਧ ਹੁੰਦਾ ਸੀ। ਤੇ ਉਹ ਜਿਹੜਾ ਸਿਸਟਮ ਹੈ, ਉਹ ਅੱਜ ਤੱਕ ਚੱਲਦਾ ਆ ਰਿਹਾ। ਜਿੱਥੇ ਸੱਚ ਹੈ ਨਾ, ਸੱਚਾਈ, ਉੱਥੇ ਸੱਚਾਈ ਨੂੰ ਦਬਾਉਣ ਵਾਲੇ ਲੋਕ ਅੱਜ ਵੀ ਹੈ। ਉਹ ਗਏ ਨਹੀਂ ਕਿਤੇ, ਉਹ ਨਾਲ ਨਾਲ ਹੀ ਚੱਲਦੇ ਆ ਰਹੇ। ਸੋ ਗੁਰੂ ਭਲਾ ਕਰੇ। ਗੁਰੂ ਨਾਨਕ ਸਾਹਿਬ ਜੀ ਪੰਜਵੇਂ ਰੂਪ ਦੇ ਆਉ- ਵਿੱਚ ਆਉਂਦੇ ਨੇ ਗੁਰੂ ਅਰਜਨ ਸਾਹਿਬ ਜੀ।